ਸਰਦੀਆਂ ਵਿੱਚ ਬਣਾਏ ਜਾਣ ਵਾਲੇ ਗੁੜ ਦੇ ਮਿੱਠੇ ਚਾਵਲ ਦੀ ਖਾਸ ਰੈਸਪੀ, ਜੋ ਕਿ ਹਰ ਕਿਸੇ ਨੂੰ ਪਸੰਦ ਹੁੰਦੀ ਹੈ, ਔਰ ਇਸ ਰੈਸਪੀ ਨੂੰ ਅਸੀਂ ਬਹੁਤ ਹੀ ਸਪੈਸ਼ਲ ਤਰੀਕੇ ਨਾਲ ਬਣਾਵਾਂਗੇ, ਜਿਸ ਨਾਲ ਕਿ ਜੋ ਸਾਡੇ ਚਾਵਲ ਨੇ ਬਹੁਤ ਹੀ ਖਿਲੇ ਖਿਲੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ ਔਰ ਰੈਸਪੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਨੂੰ ਤੁਸੀਂ ਦੇਖ ਸਕੋ। ਗੁੜ ਵਾਲੇ ਚਾਵਲ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਗੁੜ ਵਾਲੇ ਚਾਵਲ ਬਣਾਉਣ ਦੇ ਲਈ ਮੈਂ ਇੱਕ ਕਟੋਰੀ ਬਾਸਮਤੀ ਦੇ ਚਾਵਲ ਲਏ ਨੇ। ਤੁਸੀਂ ਕਿਸੇ ਵੀ ਚਾਵਲ ਨਾਲ ਬਣਾ ਸਕਦੇ ਹੋ। ਉਹਨਾਂ ਨੂੰ ਮੈਂ ਇੱਕ ਦੂਸਰੇ ਵੱਡੇ ਬਰਤਨ ਵਿੱਚ ਪਾ ਕੇ ਪਾਣੀ ਦੇ ਨਾਲ ਥੋੜ੍ਹੀ ਦੇਰ ਲਈ ਭਿਗੋਣ ਲਈ ਰੱਖ ਦਿੱਤਾ ਹੈ। 15-20 ਮਿੰਟ ਲਈ ਅਸੀਂ ਇਹਨਾਂ ਨੂੰ ਭਿਗੋ ਲਈ ਰੱਖ ਦੇਵਾਂਗੇ ਢੱਕ ਕੇ। ਤੇ 20 ਮਿੰਟ ਬਾਅਦ ਮੈਂ ਇਹਨਾਂ ਜੋ ਚਾਵਲ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਲਵਾਂਗੀ ਔਰ ਇੱਕ ਛੰਨਣੀ ਦੇ ਵਿੱਚ ਪਾ ਕੇ ਇੱਕ ਸਾਈਡ 'ਤੇ ਰੱਖ ਦੇਵਾਂਗੀ, ਤਾਂ ਜੋ ਉਹਦਾ ਐਕਸਟਰਾ ਪਾਣੀ ਹੈ ਉਹ ਸਾਰਾ ਨਿਕਲ ਜਾਏ। ਤੇ ਇੱਕ ਦੂਸਰੇ ਬਰਤਨ ਦੇ ਵਿੱਚ ਮੈਂ 1.5 ਕਟੋਰੀ ਅਸੀਂ ਇਹਦੇ ਵਿੱਚ ਪਾਣੀ ਪਾ ਰਹੇ ਹਾਂ। ਜਿਹੜੀ ਵਾਲੀ ਕਟੋਰੀ ਨਾਲ ਅਸੀਂ ਚਾਵਲ ਲਏ ਸੀ, ਉਹੀ ਵਾਲੀ ਸੇਮ ਕਟੋਰੀ ਅਸੀਂ 1.5 ਕਟੋਰੀ ਪਾਣੀ ਦੇ ਵਿੱਚ ਪਾਈ ਹੈ ਔਰ ਪਾਣੀ ਨੂੰ ਅਸੀਂ ਗਰਮ ਹੋਣ ਦੇਵਾਂਗੇ। ਔਰ ਇੱਕ ਕਟੋਰੀ ਅਸੀਂ ਇਹਦੇ ਵਿੱਚ ਜੋ ਗੁੜ ਹੈ ਉਹੀ ਲਿਆ ਹੈ। ਇੱਕ ਕਟੋਰੀ ਚਾਵਲ ਔਰ ਸੇਮ ਇੱਕ ਕਟੋਰੀ ਅਸੀਂ ਗੁੜ ਲਿਆ ਹੈ। ਗੁੜ ਦੇ ਵੱਡੇ ਪੀਸਿਸ ਨੂੰ ਅਸੀਂ ਥੋੜ੍ਹਾ ਜਿਹਾ ਕਰਸ਼ ਕਰ ਲਵਾਂਗੇ, ਛੋਟੇ ਪੀਸਿਸ ਵਿੱਚ ਅਸੀਂ ਇਸ ਨੂੰ ਕਰ ਲਵਾਂਗੇ, ਤਾਂ ਜੋ ਜਿਹੜਾ ਗੁੜ ਹੈ ਚੰਗੀ ਤਰ੍ਹਾਂ ਡਿਜ਼ੋਲਵ ਹੋ ਜਾਏ। ਅਸੀਂ ਇਹਨੂੰ ਛੋਟੇ ਪੀਸਿਸ ਵਿੱਚ ਤੋੜ ਲਿਆ। ਪਾਣੀ ਨੂੰ ਜਦੋਂ ਹੀ ਉਬਾਲ ਆ ਗਿਆ, ਗਰਮ ਹੋ ਗਿਆ, ਅਸੀਂ ਇਹਦੇ ਵਿੱਚ ਜੋ ਗੁੜ ਹੈ ਕਰਸ਼ ਕੀਤਾ ਹੈ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਤਾਂ ਜੋ ਚੰਗੀ ਤਰ੍ਹਾਂ ਡਿਜ਼ੋਲਵ ਹੋ ਜਾਏ। ਤੇ ਅਸੀਂ ਇਸ ਨੂੰ ਡਿਜ਼ੋਲਵ ਕਰ ਲਿਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ 2 ਛੋਟੇ ਚਮਚ ਜੋ ਦੁੱਧ ਹੈ ਉਹ ਇਹਦੇ ਵਿੱਚ ਪਾਵਾਂਗੀ। ਇਸ ਤਰ੍ਹਾਂ ਦੁੱਧ ਪਾਉਣ ਦੇ ਨਾਲ ਜੋ ਗੁੜ ਵਿੱਚ ਇੰਪਿਉਰਿਟੀਜ਼ ਮੈਲ ਹੈ ਉਹ ਸਾਰੀ ਬਾਹਰ ਆ ਜਾਏਗੀ। ਤੁਸੀਂ ਦੇਖ ਸਕਦੇ ਹੋ ਉਸ ਨੂੰ ਥੋੜ੍ਹਾ ਜਿਹਾ ਉਬਾਲਾ ਆਇਆ ਹੈ ਔਰ ਉਹਦੇ ਉੱਤੇ ਜੋ ਮੈਲ ਹੈ ਉਹ ਸਾਰੀ ਉੱਪਰ ਆ ਗਈ ਹੈ। ਅਸੀਂ ਉਸ ਨੂੰ ਕਿਸੇ ਚਮਚ ਦੇ ਸਰਵਿਸ ਸਪੂਨ ਦੇ ਨਾਲ ਇੱਕ ਬਰਤਨ ਵਿੱਚ ਨਿਕਾਲ ਲਵਾਂਗੇ। ਸਾਰੀ ਜੋ ਗੁੜ ਦੀ ਇੰਪਿਉਰਿਟੀਜ਼ ਹੈ ਸਾਰੀ ਉੱਪਰ ਆ ਗਈ ਹੈ। ਉਹਦੀ ਮੈਲ ਨੂੰ ਅਸੀਂ ਇਸੇ ਤਰ੍ਹਾਂ ਹੀ ਸਾਈਡਾਂ ਤੋਂ ਹੌਲੀ ਹੌਲੀ ਨਿਕਾਲ ਲਵਾਂਗੇ। ਉਹ ਦੁੱਧ ਦੇ ਨਾਲ ਫਟ ਕੇ ਬਾਹਰ ਆ ਜਾਏਗੀ ਔਰ ਸਾਡੇ ਕੋਲ ਸਾਫ਼ ਗੁੜ ਵਾਲਾ ਜੋ ਸਿਰਪ ਹੈ, ਪਾਣੀ, ਉਹ ਰੈਡੀ ਹੋ ਗਿਆ। ਅਸੀਂ ਇਸ ਨੂੰ ਇੱਕ ਸਾਈਡ 'ਤੇ ਕਰ ਲਵਾਂਗੇ। ਤੇ ਉਸ ਤੋਂ ਬਾਅਦ ਮੈਂ ਇੱਕ ਵੱਡਾ ਚਮਚ ਸੌਂਫ ਦੇ ਲਿਆ ਹੈ, 3 ਲੌਂਗ, ਇੱਕ ਮੋਟੀ ਵਾਲੀ ਇਲਾਇਚੀ ਔਰ ਦੋ ਅਸੀਂ ਛੋਟੀ ਵਾਲੀ ਹਰੀ ਇਲਾਇਚੀ ਲਈ ਹੈ। ਔਰ ਜੋ ਲੌਂਗ ਹੈ ਤੇ ਮੋਟੀ ਵਾਲੀ ਇਲਾਇਚੀ ਹੈ, ਅਸੀਂ ਇਸ ਨੂੰ ਥੋੜ੍ਹਾ ਜਿਹਾ ਪੈਸਟਲ ਵਿੱਚ ਪਾ ਕੇ ਥੋੜ੍ਹਾ ਜਿਹਾ ਕੁੱਟ ਲਵਾਂਗੇ। ਥੋੜ੍ਹਾ ਜਿਹਾ ਕਰਸ਼ ਕਰਨਾ ਹੈ, ਬਿਲਕੁਲ ਪਾਊਡਰ ਨਹੀਂ ਬਣਾਉਣਾ ਹੈ। ਅਸੀਂ ਉਸਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਜੋ ਸੀਡਸ ਨੇ ਉਹਨਾਂ ਨੂੰ ਕਰਸ਼ ਕਰਨਾ ਹੈ ਔਰ ਅਸੀਂ ਇਸ ਨੂੰ ਫਿਰ ਨਿਕਾਲ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਤੇ ਇਹਨਾਂ ਨੂੰ ਅਸੀਂ ਬਰਤਨ ਵਿੱਚ ਨਿਕਾਲ ਲਿਆ ਔਰ ਮੈਂ ਇੱਕ ਪੈਨ ਦੇ ਵਿੱਚ ਅੱਧਾ ਕਟੋਰੀ ਦੇਸੀ ਘੀ ਪਾ ਰਹੀ ਹਾਂ। ਤੁਸੀਂ ਚਾਹੋ ਕਿ ਇਸ ਤੋਂ ਘੱਟ ਜਾਂ ਵੱਧ ਵੀ ਪਾ ਸਕਦੇ ਹੋ ਜਾਂ ਕੋਈ ਘੀ ਪਾ ਸਕਦੇ ਹੋ। ਮੈਂ ਦੇਸੀ ਘੀ ਯੂਜ਼ ਕਰ ਰਹੀ ਹਾਂ।
ਉਸ ਤੋਂ ਬਾਅਦ ਜੋ ਸਾਡੇ ਸਾਰੇ ਸਪਾਈਸਿਸ ਨੇ, ਸੌਂਫ, ਛੋਟੀ ਇਲਾਇਚੀ, ਲੌਂਗ, ਤੁਸੀਂ ਇਹਦੇ ਵਿੱਚ ਦਾਲਚੀਨੀ ਵੀ ਯੂਜ਼ ਕਰ ਸਕਦੇ ਹੋ, ਉਹਨਾਂ ਨੂੰ ਥੋੜ੍ਹਾ ਜਿਹਾ ਕਰੈਕਲ ਹੋਣ ਦੇਵਾਂਗੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਛੋਟੇ ਛੋਟੇ ਲੰਬੇ ਕੱਟੇ ਹੋਏ ਬਦਾਮ ਦੇ ਸਲਾਈਸਿਸ ਉਹ ਇਸ ਦੇ ਵਿੱਚ ਪਾ ਕੇ ਉਹਨਾਂ ਨੂੰ ਥੋੜ੍ਹੀ ਦੇਰ ਚਲਾਵਾਂਗੇ, ਭੁੰਨਾਂਗੇ। ਉਸ ਤੋਂ ਬਾਅਦ ਛੋਟੇ ਛੋਟੇ ਲੰਬੇ ਕੱਟੇ ਹੋਏ ਨਾਰੀਅਲ ਦੇ ਅਸੀਂ ਕਤਰੇ ਉਹ ਵੀ ਇਹਦੇ ਵਿੱਚ ਪਾ ਕੇ ਚਲਾਵਾਂਗੇ। ਉਹਨਾਂ ਨੂੰ ਹਲਕਾ ਜਿਹਾ ਅਸੀਂ ਭੁੰਨਣਾ ਹੈ, ਉਹਨਾਂ ਦਾ ਕਲਰ ਨਹੀਂ ਚੇਂਜ ਕਰਨਾ, ਸਿਰਫ ਕੱਚਾਪਨ ਖਤਮ ਕਰਨਾ ਹੈ। ਔਰ ਥੋੜ੍ਹੀ ਜਿਹੀ ਮੈਂ ਕਿਸ਼ਮਿਸ਼ ਲਈ ਹੈ, ਅਸੀਂ ਕਿਸ਼ਮਿਸ਼ ਨੂੰ ਵੀ ਇਹਦੇ ਵਿੱਚ ਪਾ ਕੇ ਥੋੜ੍ਹੀ ਦੇਰ ਲਈ ਭੁੰਨਾਂਗੇ ਜਦੋਂ ਤੱਕ ਕਿ ਫੁੱਲ ਨਹੀਂ ਜਾਂਦੀ ਹੈ। ਇਹਦੇ ਵਿੱਚ ਨਾਰੀਅਲ ਅਤੇ ਜੋ ਕਿਸ਼ਮਿਸ਼ ਹੈ ਬਹੁਤ ਅੱਛੀ ਲੱਗਦੀ ਹੈ। ਬਾਕੀ ਤੁਸੀਂ ਚਾਹੋ ਤਾਂ ਹੋਰ ਵੀ ਡਰਾਈ ਫਰੂਟ ਯੂਜ਼ ਕਰ ਸਕਦੇ ਹੋ। ਅਸੀਂ ਜੋ ਭਿਗੋ ਕੇ ਰੱਖੇ ਹੋਏ ਚਾਵਲ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਕੇ ਘੀ ਦੇ ਥੋੜ੍ਹੀ ਦੇਰ ਲਈ ਚਲਾਵਾਂਗੇ, ਭੁੰਨਾਂਗੇ ਘੀ ਦੇ ਵਿੱਚ। ਇਸ ਤਰ੍ਹਾਂ ਘੀ ਦੇ ਵਿੱਚ ਚਾਵਲਾਂ ਨੂੰ ਭੁੰਨਣ ਨਾਲ ਜੋ ਗੁੜ ਵਾਲੇ ਚਾਵਲ ਨੇ ਬਹੁਤ ਹੀ ਟੇਸਟੀ ਅਤੇ ਖਿਲੇ ਖਿਲੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਇੱਕ ਵਾਰ ਇਸੇ ਤਰ੍ਹਾਂ ਹੀ ਚਾਵਲਾਂ ਨੂੰ ਬਣਾ ਕੇ ਦੇਖਣਾ, ਬਹੁਤ ਖਿਲੇ ਖਿਲੇ ਅਤੇ ਟੇਸਟੀ ਬਣਦੇ ਨੇ। ਹੁਣ ਮੈਂ ਇਹਨਾਂ ਚਾਵਲਾਂ ਦੇ ਵਿੱਚ ਇੱਕ ਕਟੋਰੀ ਅਸੀਂ ਪਾਣੀ ਪਾਇਆ, ਯਾਨੀ ਕਿ ਸਾਰੇ ਚਾਵਲਾਂ ਦੇ ਵਿੱਚ ਅਸੀਂ ਇੱਕ ਕਟੋਰੀ ਚਾਵਲ ਦੇ ਲਈ 2.5 ਗੁਣਾ ਪਾਣੀ ਪਾਇਆ ਹੈ। ਜੋ 1.5 ਕਟੋਰੀ ਅਸੀਂ ਗੁੜ ਦਾ ਸਿਰਪ ਬਣਾਉਣ ਲਈ ਪਾਇਆ ਔਰ ਇੱਕ ਕਟੋਰੀ ਅਸੀਂ ਇਹਦੇ ਵਿੱਚ ਪਾਇਆ। ਇਸ ਨੂੰ ਹਾਈ ਫਲੇਮ ਦੇ ਉੱਤੇ ਕੁੱਕ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਥੋੜ੍ਹੀ ਦੇਰ ਇਹਨੂੰ ਬਿਲਕੁਲ ਸਲੋ ਦੇ ਉੱਤੇ ਵੀ ਇਹ 2-3 ਮਿੰਟ ਲਈ ਕੁੱਕ ਕਰ ਲਿਆ। ਅਸੀਂ ਇਸ ਨੂੰ ਪੂਰਾ ਨਹੀਂ ਪਕਾਉਣਾ, 80% ਜੋ ਸਾਡੇ ਚਾਵਲ ਨੇ ਅਸੀਂ ਉਹਨਾਂ ਨੂੰ ਕੁੱਕ ਕਰਨਾ ਹੈ। ਬਾਅਦ ਵਿੱਚ ਸਿਰਪ ਦੇ ਨਾਲ ਵੀ ਅਸੀਂ ਇਹਨੂੰ ਥੋੜ੍ਹਾ ਕੁੱਕ ਕਰਨਾ ਹੈ। ਔਰ ਸਾਡੇ ਜੋ ਚਾਵਲ ਨੇ 80% ਕੁੱਕ ਹੋ ਗਏ ਨੇ। ਉਹਨਾਂ ਦੇ ਵਿੱਚ ਅਸੀਂ ਜੋ ਗੁੜ ਵਾਲਾ ਸਿਰਪ ਬਣਾ ਕੇ ਰੱਖਿਆ ਸੀ ਉਹ ਇਹਦੇ ਵਿੱਚ ਪਾ ਦੇਵਾਂਗੇ ਅਤੇ ਉਸ ਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲਵਾਂਗੇ। ਗੁੜ ਅਤੇ ਜੋ ਚਾਵਲ ਨੇ ਸਿਰਪ ਹੈ ਉਹਨੂੰ ਅਸੀਂ ਚੰਗੀ ਤਰ੍ਹਾਂ ਦੇ ਮਿਕਸ ਕਰ ਲਿਆ। ਉਸ ਤੋਂ ਬਾਅਦ ਅਸੀਂ ਇਸ ਨੂੰ ਢੱਕਣ ਲਗਾ ਕੇ ਵੀ ਪਕਾਵਾਂਗੇ। ਉਸ ਤੋਂ ਪਹਿਲਾਂ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਜੋ ਨਾਰੀਅਲ ਹੈ ਗ੍ਰੇਟ ਕਰਕੇ ਰੱਖਿਆ, ਕੱਦੂਕਸ ਕੀਤਾ ਹੋਇਆ ਨਾਰੀਅਲ, ਉਹ ਵੀ ਇਹਦੇ ਵਿੱਚ ਬਹੁਤ ਟੇਸਟੀ ਲੱਗਦਾ ਹੈ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕੱਦੂਕਸ ਕੀਤਾ ਹੋਇਆ ਨਾਰੀਅਲ ਉਹ ਵੀ ਪਾ ਲਿਆ। ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਇੱਕ ਉਬਾਲਾ ਆਉਣ ਤੱਕ ਜੋ ਸਾਡੇ ਚਾਵਲ ਨੇ ਅਸੀਂ ਉਹਨਾਂ ਨੂੰ ਕੁੱਕ ਕਰਾਂਗੇ। ਉਸ ਤੋਂ ਬਾਅਦ ਸਿਮ 'ਤੇ ਵੀ ਅਸੀਂ ਇਸ ਨੂੰ 2 ਮਿੰਟ ਲਈ ਕੁੱਕ ਕਰਾਂਗੇ। ਔਰ ਸਿਮ 'ਤੇ ਕੁੱਕ ਕਰਨ ਤੋਂ ਬਾਅਦ ਜੋ ਸਾਡੇ ਚਾਵਲ ਨੇ ਬਹੁਤ ਖਿਲੇ ਖਿਲੇ ਅਤੇ ਬਹੁਤ ਅੱਛੀ ਤਰ੍ਹਾਂ ਕੁੱਕ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਚਾਵਲ ਹੁਣ ਪੂਰੇ ਅੱਛੀ ਤਰ੍ਹਾਂ 100% ਕੁੱਕ ਹੋ ਗਏ ਨੇ ਅਤੇ ਸਾਡੇ ਗੁੜ ਵਾਲੇ ਜੋ ਚਾਵਲ ਨੇ ਉਹ ਰੈਡੀ ਨੇ। ਅਸੀਂ ਉਸ ਨੂੰ ਫਲੇਮ ਨੂੰ ਬੰਦ ਕਰ ਦਿੱਤਾ ਹੈ, ਪਰ ਅਸੀਂ ਇਸ ਨੂੰ ਦਮ ਦੇ ਉੱਤੇ 10 ਮਿੰਟ ਲਈ ਇਸੇ ਤਰ੍ਹਾਂ ਹੀ ਪਏ ਰਹਿਣ ਦੇਵਾਂਗੇ। ਅਤੇ ਜਦ ਸਾਡੇ ਗੁੜ ਵਾਲੇ ਚਾਵਲ ਬਣ ਕੇ ਰੈਡੀ ਨੇ, ਅਸੀਂ ਉਹਨਾਂ ਨੂੰ ਸਰਵ ਕਰਾਂਗੇ ਪਲੇਟ ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹ ਬਿਲਕੁਲ ਫ੍ਰੀ ਹੈ।